ਸੋਚੋ, ਇੱਕ ਪੰਜਾਬੀ ਔਰਤ ਜਿਸਨੇ 33 ਸਾਲ ਅਮਰੀਕਾ ਵਿੱਚ ਬਹੁਤ ਮਿਹਨਤ ਕੀਤੀ ਅਤੇ ਆਪਣੀ ਜ਼ਿੰਦਗੀ ਨੂੰ ਸੈੱਟ ਕੀਤਾ। ਇੱਕ ਦਿਨ ਅਚਾਨਕ ਉਹ ਬਜ਼ੁਰਗ ਮਾਂ ਜੇਲ੍ਹ ਵਿੱਚ ਆਪਣੇ ਪਰਿਵਾਰ ਤੋਂ ਦੂਰ ਪਹੁੰਚ ਜਾਂਦੀ ਹੈ। ਜੋ ਕੁਝ ਉਸ ਦੇ ਨਾਲ ਜੇਲ੍ਹ ਵਿੱਚ ਹੋਇਆ, ਉਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਸਾਡੀ ਕਹਾਣੀ। ਅੱਜ ਦੀ ਸਾਡੀ ਕਹਾਣੀ USA California ਤੋਂ ਸ਼ੁਰੂ ਹੁੰਦੀ ਹੈ। ਕੈਲੀਫੋਰਨੀਆ ਦੀ ਰਹਿਣ ਵਾਲੀ ਬਜ਼ੁਰਗ ਬੀਬੀ harjitkaur, ਜਿਨ੍ਹਾਂ ਦੀ ਉਮਰ 73 ਸਾਲ ਹੈ। ਉਹ ਇੱਕ ਦਾਦੀ ਹਨ, ਉਹਨਾਂ ਦੀਆਂ ਪੋਤੀਆਂ ਹਨ, ਉਹਨਾਂ ਦਾ ਪਰਿਵਾਰ ਹੈ। ਜਦੋਂ ਉਹ ਅਮਰੀਕਾ ਵਿੱਚ ਪਹਿਲੀ ਵਾਰ ਆਈ ਸੀ ਤਾਂ ਉਹ ਕਾਫੀ ਜਵਾਨ ਸੀ। harjitkaur 1992 ਵਿੱਚ ਅਮਰੀਕਾ ਆਈ ਸੀ। ਜਦੋਂ ਉਹ ਅਮਰੀਕਾ ਵਿੱਚ ਆਉਂਦੀ ਹੈ, ਉਦੋਂ ਇਮੀਗ੍ਰੇਸ਼ਨ ਦੇ ਨਿਯਮ ਇੰਨੇ ਸਖਤ ਨਹੀਂ ਸਨ। ਉਹ ਆਉਂਦਿਆਂ ਹੀ ਪੱਕੇ ਤੌਰ ਤੇ ਰਹਿਣ ਲਈ ਰੈਫਿਊਜੀ ਅਸਾਈਲਮ ਦੀ ਅਰਜ਼ੀ ਦਾਇਰ ਕਰ ਦਿੰਦੀ ਹੈ। harjitkaur ਆਪਣੇ ਬੱਚਿਆਂ ਨਾਲ ਉੱਥੇ ਆਪਣੀ ਜ਼ਿੰਦਗੀ ਬਿਤਾਉਣੀ ਸ਼ੁਰੂ ਕਰ ਦਿੰਦੀ ਹੈ। ਉਸ ਦਾ ਕੇਸ ਪੈਂਡਿੰਗ ਲੱਗਿਆ ਰਹਿੰਦਾ ਹੈ ਤਾਂ ਜੋ ਉਸ ਨੂੰ ਕਾਨੂੰਨੀ ਤੌਰ ਤੇ ਰਹਿਣ ਲਈ ਗ੍ਰੀਨ ਕਾਰਡ ਮਿਲ ਸਕੇ। ਜਦੋਂ ਇਹ ਕੇਸ ਚੱਲ ਰਿਹਾ ਸੀ, harjitkaur ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਰੁੱਝ ਜਾਂਦੀ ਹੈ। ਉਹ ਆਪਣੇ ਬੱਚਿਆਂ ਅਤੇ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ ਹੈ। ਰਿਪੋਰਟਾਂ ਅਨੁਸਾਰ ਉਹ ਇੱਕ ਟੈਕਸਟਾਈਲ ਕੰਪਨੀ ਵਿੱਚ ਕੰਮ ਕਰਦੀ ਹੈ ਅਤੇ ਆਪਣੀ ਕਮਿਊਨਿਟੀ ਦੇ ਕਈ ਕੰਮਾਂ ਵਿੱਚ ਵੀ ਅੱਗੇ ਆਉਂਦੀ ਹੈ। ਭਾਰਤੀ ਭਾਈਚਾਰੇ ਨਾਲ ਉਸ ਦਾ ਬਹੁਤ ਵਧੀਆ ਰਿਸ਼ਤਾ ਬਣ ਜਾਂਦਾ ਹੈ। ਸਭ ਕੁਝ harjitkaur ਦੀ ਜ਼ਿੰਦਗੀ ਵਿੱਚ ਆਮ ਚੱਲ ਰਿਹਾ ਹੁੰਦਾ ਹੈ। ਤਾਂ 2008 ਵਿੱਚ ਉਸ ਨੂੰ ਇੱਕ ਚਿੱਠੀ ਮਿਲਦੀ ਹੈ। ਉਸ ਨੂੰ ਦੱਸਿਆ ਜਾਂਦਾ ਹੈ ਕਿ 1992 ਵਿੱਚ ਜੋ ਕੇਸ ਉਸਨੇ ਇਮੀਗ੍ਰੇਸ਼ਨ ਲਈ ਲਗਾਇਆ ਸੀ, ਉਸ ਦਾ ਫੈਸਲਾ ਆ ਗਿਆ ਹੈ। ਹਾਈ ਕੋਰਟਾਂ ਤੋਂ ਉਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੁਹਾਡੀ ਸ਼ਰਨ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਹੁਣ ਤੁਹਾਨੂੰ ਭਾਰਤ ਵਾਪਸ ਭੇਜਣ ਦੀ ਤਿਆਰੀ ਕੀਤੀ ਜਾਵੇਗੀ। ਡਿਪੋਰਟੇਸ਼ਨ, ਦੇਸ਼ ਨਿਕਾਲਾ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। harjitkaur ਕੋਲ ਇੱਕ ਹੋਰ ਵਿਕਲਪ ਸੀ, ਉੱਚ ਅਦਾਲਤ ਵਿੱਚ ਇਸ ਫੈਸਲੇ ਨੂੰ ਚੁਣੌਤੀ ਦੇਣ ਦਾ। ਉਹ ਦੱਸਣਾ ਚਾਹੁੰਦੀ ਸੀ ਕਿ ਉਸ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ ਅਤੇ ਨਾ ਹੀ ਉਸਨੇ ਕਦੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਹੈ। ਇਸ ਲਈ ਉਸ ਨੂੰ ਇਸ ਦੇਸ਼ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਕੇਸ 2008 ਤੋਂ ਬਾਅਦ ਅਮਰੀਕਾ ਦੀ ਸੁਪਰੀਮ ਕੋਰਟ ਵਿੱਚ ਚਲਾ ਜਾਂਦਾ ਹੈ। ਇਸ ਪ੍ਰਕਿਰਿਆ ਵਿੱਚ ਕਈ ਸਾਲ ਲੱਗ ਜਾਂਦੇ ਹਨ ਕਿਉਂਕਿ ਅਦਾਲਤਾਂ ਦਾ ਕੰਮ ਹੌਲੀ ਹੁੰਦਾ ਹੈ। ਮੈਂ ਦੁਬਾਰਾ ਦੱਸ ਰਿਹਾ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਇਮੀਗ੍ਰੇਸ਼ਨ ਦਾ ਬਹੁਤਾ ਰੌਲਾ ਨਹੀਂ ਸੀ। ਇਸ ਤਰ੍ਹਾਂ 2008 ਤੋਂ ਬਾਅਦ 2012 ਆ ਜਾਂਦੀ ਹੈ ਅਤੇ 4 ਸਾਲਾਂ ਬਾਅਦ ਸੁਪਰੀਮ ਕੋਰਟ ਤੋਂ ਵੀ ਉਹਨਾਂ ਲਈ ਬੁਰੀ ਖਬਰ ਆਉਂਦੀ ਹੈ। harjitkaur ਨੂੰ ਦੱਸਿਆ ਜਾਂਦਾ ਹੈ ਕਿ ਅਦਾਲਤ ਉਸ ਦੀ ਅਪੀਲ ਨੂੰ ਨਹੀਂ ਮੰਨਦੀ ਅਤੇ ਪੁਰਾਣੇ ਫੈਸਲੇ ਦੀ ਪੁਸ਼ਟੀ ਕਰਦੀ ਹੈ ਕਿ ਉਸ ਨੂੰ ਭਾਰਤ ਵਾਪਸ ਭੇਜਿਆ ਜਾਵੇ। ਹੁਣ harjitkaur ਪੂਰੀ ਤਰ੍ਹਾਂ ਨਿਰਾਸ਼ ਹੋ ਜਾਂਦੀ ਹੈ ਕਿਉਂਕਿ ਉਹ 1992 ਤੋਂ ਉੱਥੇ ਰਹਿ ਰਹੀ ਸੀ। ਉਸ ਦੀ ਜ਼ਿੰਦਗੀ ਹੁਣ ਉੱਥੇ ਸੈੱਟ ਹੋ ਚੁੱਕੀ ਸੀ। ਕਈ ਰਿਪੋਰਟਾਂ ਅਨੁਸਾਰ ਉਹ ਇੱਕ ਸਿੰਗਲ ਮਦਰ ਹੈ ਅਤੇ ਆਪਣੀਆਂ ਧੀਆਂ ਨਾਲ ਰਹਿ ਰਹੀ ਹੈ। ਉਹ ਉੱਥੋਂ ਦੇ ਭਾਈਚਾਰੇ ਵਿੱਚ ਪੂਰੀ ਤਰ੍ਹਾਂ ਘੁਲ ਮਿਲ ਗਈ ਸੀ। ਹੁਣ ਭਾਰਤ ਵਾਪਸ ਜਾ ਕੇ ਜ਼ਿੰਦਗੀ ਬਿਤਾਉਣਾ ਸੌਖਾ ਨਹੀਂ ਸੀ। ਇਸ ਲਈ ਅਮਰੀਕਾ ਦੀ ਹੋਮਲੈਂਡ ਸੁਰੱਖਿਆ ਅਥਾਰਟੀ, ਜਿਸ ਨੂੰ ICE ਕਿਹਾ ਜਾਂਦਾ ਹੈ, ਉਹ harjitkaur ਨੂੰ ਦੱਸਦੇ ਹਨ, ਕਿਉਂਕਿ ਤੁਸੀਂ ਕੋਈ ਜੁਰਮ ਨਹੀਂ ਕੀਤਾ, ਅਤੇ ਨਾ ਹੀ ਕੋਈ ਨਿਯਮ ਤੋੜਿਆ, ਇਸ ਲਈ ਅਸੀਂ ਤੁਹਾਨੂੰ ਉਦੋਂ ਤੱਕ ਗ੍ਰਿਫਤਾਰ ਨਹੀਂ ਕਰਾਂਗੇ ਜਦੋਂ ਤੱਕ ਤੁਹਾਡੇ ਡਿਪੋਰਟੇਸ਼ਨ ਦੇ ਐਮਰਜੈਂਸੀ ਦਸਤਾਵੇਜ਼ ਤਿਆਰ ਨਹੀਂ ਹੋ ਜਾਂਦੇ। ਅਸੀਂ ਤੁਹਾਨੂੰ ਸਾਈਨ ਇਨ ਤੇ ਲਗਾ ਦਿੰਦੇ ਹਾਂ। ਸਾਈਨ ਇਨ ਦਾ ਮਤਲਬ ਹੈ ਕਿ ਤੁਹਾਨੂੰ ਇੱਕ ਖਾਸ ਸਮੇਂ ਬਾਅਦ ਇਮੀਗ੍ਰੇਸ਼ਨ ਦਫ਼ਤਰ ਵਿੱਚ ਆ ਕੇ ਹਾਜ਼ਰੀ ਲਗਵਾਉਣੀ ਪਵੇਗੀ। ਇਸ ਨਾਲ ਅਸੀਂ ਤੁਹਾਡਾ ਧਿਆਨ ਰੱਖ ਸਕਾਂਗੇ ਕਿਉਂਕਿ ਤੁਹਾਡਾ ਚਰਿੱਤਰ ਵਧੀਆ ਹੈ। harjitkaur ਇਸ ਗੱਲ ਤੇ ਸਹਿਮਤ ਹੋ ਜਾਂਦੀ ਹੈ। ਅਥਾਰਟੀ ਨੇ ਉਸ ਨੂੰ ਕੁਝ ਸ਼ਰਤਾਂ ਦੱਸੀਆਂ। ਪਹਿਲੀ ਸ਼ਰਤ ਇਹ ਕਿ ਹਰ 3 ਮਹੀਨਿਆਂ ਬਾਅਦ ਉਸ ਨੂੰ ਦਫ਼ਤਰ ਵਿੱਚ ਆ ਕੇ ਦਸਤਖਤ ਕਰਨੇ ਪੈਣਗੇ। ਦੂਜੀ, ਉਹ ਕਿਸੇ ਵੀ ਅਪਰਾਧਿਕ ਗਤੀਵਿਧੀ ਵਿੱਚ ਸ਼ਾਮਲ ਨਹੀਂ ਹੋ ਸਕਦੀ ਅਤੇ ਤੀਜੀ, ਉਹ ਕੈਲੀਫੋਰਨੀਆ ਸ਼ਹਿਰ ਨੂੰ ਛੱਡ ਕੇ ਅਮਰੀਕਾ ਵਿੱਚ ਕਿਤੇ ਹੋਰ ਨਹੀਂ ਜਾ ਸਕਦੀ। ਇਨ੍ਹਾਂ ਸ਼ਰਤਾਂ ਨਾਲ ਇਮੀਗ੍ਰੇਸ਼ਨ ਵਿਭਾਗ ਨੇ harjitkaur ਨੂੰ ਜਾਣ ਦਿੱਤਾ। ਦੋਸਤੋ, ਮੈਂ ਫਿਰ ਤੋਂ ਦੱਸ ਰਿਹਾ ਹਾਂ, ਇਹ 2012 ਦਾ ਸਮਾਂ ਸੀ ਜਦੋਂ ਅਮਰੀਕਾ ਵਿੱਚ ਇਮੀਗ੍ਰੇਸ਼ਨ ਦੀ ਇੰਨੀ ਸਖਤੀ ਨਹੀਂ ਸੀ। harjitkaur ਆਪਣੇ ਬੱਚਿਆਂ ਕੋਲ ਵਾਪਸ ਆ ਜਾਂਦੀ ਹੈ ਅਤੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਬਣਾਉਣਾ ਸ਼ੁਰੂ ਕਰਦੀ ਹੈ। ਹੁਣ ਉਹ ਇੱਕ ਦਾਦੀ ਵੀ ਬਣ ਚੁੱਕੀ ਹੈ। ਫਿਰ ਵੀ harjitkaur ਨੇ ਹਿੰਮਤ ਨਹੀਂ ਹਾਰੀ ਅਤੇ ਹਰ 3 ਮਹੀਨਿਆਂ ਬਾਅਦ ਦਫ਼ਤਰ ਵਿੱਚ ਜਾ ਕੇ ਦਸਤਖਤ ਕਰਦੀ ਰਹੀ। ਇਸ ਤਰ੍ਹਾਂ ਕਰਦੇ ਕਰਦੇ 13 ਸਾਲ ਹੋਰ ਨਿਕਲ ਗਏ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, 2012 ਤੋਂ ਲੈ ਕੇ 2025 ਤੱਕ harjitkaur ਬਿਨਾਂ ਕਿਸੇ ਮਿਸ ਦੇ ਹਰ ਵਾਰ ਦਫ਼ਤਰ ਜਾਂਦੀ ਰਹੀ ਅਤੇ ਆਪਣੀ ਹਾਜ਼ਰੀ ਲਗਵਾਉਂਦੀ ਰਹੀ। 13 ਸਾਲ ਬੀਤਣ ਤੋਂ ਬਾਅਦ 2025 ਵਿੱਚ ਇੱਕ ਵਾਰ ਫਿਰ ਉਸ ਦੀ ਸਾਈਨ ਇਨ ਦੀ ਤਾਰੀਖ ਆਉਂਦੀ ਹੈ। ਤੁਸੀਂ ਸਮਝ ਸਕਦੇ ਹੋ ਕਿ ਇਮੀਗ੍ਰੇਸ਼ਨ ਦਾ ਮਾਹੌਲ ਹੁਣ 1992 ਜਾਂ 2012 ਨਾਲੋਂ ਬਹੁਤ ਬਦਲ ਗਿਆ ਹੈ। ਜਦੋਂ ਤੋਂ ਟਰੰਪ ਸਰਕਾਰ ਆਈ ਹੈ, ਉਦੋਂ ਤੋਂ ਇਮੀਗ੍ਰੇਸ਼ਨ ਇੱਕ ਵੱਡਾ ਮੁੱਦਾ ਬਣ ਗਿਆ ਹੈ। harjitkaur ਪਿਛਲੇ ਹਫ਼ਤੇ ਇਸੇ ਸਾਲ ਸਤੰਬਰ 2025 ਵਿੱਚ ਆਪਣੀ ਪੋਤੀ ਨੂੰ ਲੈ ਕੇ ਉਸੇ ਦਫ਼ਤਰ ਵਿੱਚ ਸਾਈਨ ਇਨ ਕਰਨ ਜਾਂਦੀ ਹੈ। ਪਰ ਇਸ ਵਾਰ ਸਭ ਕੁਝ ਬਦਲ ਗਿਆ ਸੀ। ਜਦੋਂ ਉਹ ਸਾਈਨ ਇਨ ਲਈ ਅੰਦਰ ਜਾਂਦੀ ਹੈ ਅਤੇ ਉਸ ਦੀ ਪੋਤੀ ਬਾਹਰ ਉਡੀਕ ਕਰ ਰਹੀ ਹੁੰਦੀ ਹੈ, ਤਾਂ ਉਸ ਨੂੰ ਉੱਥੇ ਬਿਠਾ ਲਿਆ ਜਾਂਦਾ ਹੈ। ICE ਦਾ ਵਿਭਾਗ ਉਸ ਨੂੰ ਦੱਸਦਾ ਹੈ, ਤੁਸੀਂ ਗ੍ਰਿਫਤਾਰ ਹੋ, ਤੁਹਾਡੇ ਕੋਲ ਵੀਜ਼ਾ ਨਹੀਂ ਹੈ, ਇਸ ਲਈ ਅਸੀਂ ਤੁਹਾਨੂੰ ਐਮਰਜੈਂਸੀ ਵਿੱਚ ਭਾਰਤ ਵਾਪਸ ਭੇਜ ਰਹੇ ਹਾਂ। ਤੁਸੀਂ ਹੁਣ ਘਰ ਵਾਪਸ ਨਹੀਂ ਜਾ ਸਕਦੇ। ਇਹ ਸੁਣ ਕੇ harjitkaur ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਘਬਰਾ ਗਈ ਕਿ ਇਹ ਕਿਵੇਂ ਹੋ ਸਕਦਾ ਹੈ। ਉਹ ਪੁੱਛਦੀ ਹੈ ਕਿ ਮੈਂ ਇੰਨੇ ਸਾਲਾਂ ਤੋਂ ਸਾਈਨ ਇਨ ਲਈ ਆ ਰਹੀ ਹਾਂ, ਮੈਂ ਕੋਈ ਕਾਨੂੰਨ ਵੀ ਨਹੀਂ ਤੋੜਿਆ। ਪਰ ਅਫਸਰ ਕਹਿੰਦੇ ਹਨ ਕਿ ਇਹ ਤਾਂ ਸਭ ਤੋਂ ਛੋਟੀ ਚੀਜ਼ ਸੀ ਜਿਸ ਦੀ harjitkaur ਨੂੰ ਚਿੰਤਾ ਕਰਨੀ ਚਾਹੀਦੀ ਸੀ। ਅੱਗੇ ਜੋ ਹੋਣ ਵਾਲਾ ਸੀ, ਉਸਨੇ harjitkaur ਦਾ ਇਨਸਾਨੀਅਤ ਤੋਂ ਵਿਸ਼ਵਾਸ ਉਠਾ ਕੇ ਰੱਖ ਦਿੱਤਾ। harjitkaur ਨੂੰ ਉੱਥੇ ਇੱਕ ਸੈੱਲ ਵਿੱਚ ਬਿਠਾ ਦਿੱਤਾ ਜਾਂਦਾ ਹੈ। ਉਸ ਦੀ ਪੋਤੀ ਬਾਹਰ ਉਡੀਕ ਕਰ ਰਹੀ ਹੁੰਦੀ ਹੈ, ਜਿਸ ਨੂੰ ਕੁਝ ਵੀ ਪਤਾ ਨਹੀਂ ਹੁੰਦਾ। ਉਹ ਸੋਚਦੀ ਹੈ ਕਿ ਦਾਦੀ ਜਲਦੀ ਦਸਤਖਤ ਕਰਕੇ ਵਾਪਸ ਆ ਜਾਵੇਗੀ। ਪਰ ਰਿਪੋਰਟਾਂ ਅਨੁਸਾਰ ਅਧਿਕਾਰੀ harjitkaur ਨੂੰ ਫੋਨ ਤੇ ਵੀ ਗੱਲ ਨਹੀਂ ਕਰਨ ਦੇ ਰਹੇ ਸਨ। ਉਹ ਕਹਿੰਦੇ ਹਨ ਕਿ ਅਸੀਂ ਤੁਹਾਨੂੰ ਇੱਥੋਂ ਇੱਕ ਕੈਂਪ ਵਿੱਚ ਭੇਜ ਦੇਵਾਂਗੇ ਜਿੱਥੋਂ ਤੁਹਾਨੂੰ ਭਾਰਤ ਡਿਪੋਰਟ ਕੀਤਾ ਜਾਵੇਗਾ। ਤੁਹਾਡਾ ਸਾਰਾ ਕਾਗਜ਼ੀ ਕੰਮ ਪੂਰਾ ਹੋ ਗਿਆ ਹੈ। ਇੱਕ ਵਾਰ harjitkaur ਜੀ ਦੀ ਜਗ੍ਹਾ ਤੇ ਸੋਚ ਕੇ ਦੇਖੋ, 30-31 ਸਾਲ ਤੋਂ ਇੱਕ ਦੇਸ਼ ਵਿੱਚ ਰਹਿ ਰਹੇ ਹੋ, ਤੁਹਾਡੇ ਬੱਚਿਆਂ ਦੇ ਬੱਚੇ ਹੋ ਗਏ ਹਨ ਅਤੇ ਇੱਕ ਦਿਨ ਅਚਾਨਕ ਤੁਹਾਨੂੰ ਬਿਨਾਂ ਕਿਸੇ ਚੇਤਾਵਨੀ ਦੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਤੇ ਕੀ ਬੀਤੀ ਹੋਵੇਗੀ। ਉਹ ਪਹਿਲਾਂ ਹੀ 73 ਸਾਲ ਦੀ ਉਮਰ ਦੇ ਹਨ ਅਤੇ ਉਹਨਾਂ ਨੂੰ ਕਈ ਡਾਕਟਰੀ ਸਮੱਸਿਆਵਾਂ ਹਨ, ਜਿਸ ਕਾਰਨ ਉਹ ਆਪਣੀਆਂ ਦਵਾਈਆਂ ਅਤੇ ਦੇਖਭਾਲ ਤੋਂ ਬਿਨਾਂ ਨਹੀਂ ਰਹਿ ਸਕਦੇ। ਜੇਲ੍ਹ ਜਾਂ ਡਿਟੈਂਸ਼ਨ ਸੈਂਟਰ ਵਿੱਚ ਉਹ ਸਹੂਲਤਾਂ ਨਹੀਂ ਮਿਲਣਗੀਆਂ। harjitkaur ਦੇ ਵਕੀਲ ਅਨੁਸਾਰ ਉਸ ਨੂੰ ਉੱਥੇ ਕੋਈ ਵਾਧੂ ਸਹੂਲਤ ਨਹੀਂ ਦਿੱਤੀ ਗਈ, ਕੋਈ ਰਿਆਇਤ ਨਹੀਂ ਕੀਤੀ ਗਈ, ਉਸ ਨਾਲ ਇਨਸਾਨੀਅਤ ਵਾਲਾ ਵਤੀਰਾ ਨਹੀਂ ਕੀਤਾ ਗਿਆ। ਉਸ ਦੇ ਵਕੀਲ ਨੇ ਦੱਸਿਆ ਕਿ harjitkaur ਨੂੰ ਹੱਥਕੜੀਆਂ ਅਤੇ ਪੈਰਾਂ ਵਿੱਚ ਬੇੜੀਆਂ ਪਾ ਕੇ ਡਿਟੈਂਸ਼ਨ ਸੈਂਟਰ ਵਿੱਚ ਭੇਜਿਆ ਗਿਆ, ਕਿਉਂਕਿ ਉਹ ਸ਼ਾਕਾਹਾਰੀ ਹਨ। ਉੱਥੇ ਸ਼ਾਕਾਹਾਰੀ ਭੋਜਨ ਦੀ ਵੀ ਕੋਈ ਸਹੂਲਤ ਨਹੀਂ ਸੀ, ਪਖਾਨਿਆਂ ਦੀ ਸਹੂਲਤ ਵੀ ਬਹੁਤ ਮਾੜੀ ਸੀ। ਇਹ ਸਭ ਉਸ ਦੇ ਵਕੀਲ ਨੇ harjitkaur ਨੂੰ ਮਿਲਣ ਤੋਂ ਬਾਅਦ ਦੱਸਿਆ। ਉਸਨੇ ਕਿਹਾ ਕਿ ਉਸ ਦੀ ਹਾਲਤ ਬਹੁਤ ਹੀ ਤਰਸਯੋਗ ਹੈ। ਉੱਪਰੋਂ ਉਸ ਦੇ ਪੋਤੇ-ਪੋਤੀਆਂ, ਬੱਚੇ ਅਤੇ ਪਰਿਵਾਰ ਨੇ ਬਾਹਰ ਆ ਕੇ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ। ਉੱਥੋਂ ਦੇ ਭਾਰਤੀ ਅਤੇ ਪੰਜਾਬੀ ਭਾਈਚਾਰੇ ਨੇ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਆ ਕੇ ਪ੍ਰਦਰਸ਼ਨ ਕੀਤੇ ਕਿ ਹਰਜੀਤ ਜੀ ਨੂੰ ਰਿਹਾ ਕੀਤਾ ਜਾਵੇ। ਬੱਚੇ ਕਹਿ ਰਹੇ ਹਨ ਕਿ ਸਾਡੀ ਦਾਦੀ ਨੂੰ ਵਾਪਸ ਕੀਤਾ ਜਾਵੇ, ਉਹ ਕੋਈ ਅਪਰਾਧੀ ਨਹੀਂ ਹੈ। ਪਰ ਦੂਜੇ ਪਾਸੇ ਅਧਿਕਾਰੀਆਂ ਕੋਲ ਕਾਨੂੰਨੀ ਤੌਰ ਤੇ ਉਸ ਨੂੰ ਰੱਖਣ ਦਾ ਕੋਈ ਕਾਰਨ ਨਹੀਂ ਹੈ, ਕਿਉਂਕਿ ਉਸ ਦੇ ਕੋਲ ਕਾਗਜ਼ਾਤ ਨਹੀਂ ਹਨ। ਹੁਣ ਉਹ ਡਿਟੈਂਸ਼ਨ ਸੈਂਟਰ ਵਿੱਚ ਹਨ ਅਤੇ ਐਮਰਜੈਂਸੀ ਪੇਪਰਾਂ ਦਾ ਇੰਤਜ਼ਾਰ ਕਰ ਰਹੇ ਹਨ। ਉਸ ਦੇ ਵਕੀਲ ਅਨੁਸਾਰ ਜੇਕਰ 2-4 ਦਿਨਾਂ ਵਿੱਚ ਉਹਨਾਂ ਨੂੰ ਭਾਰਤ ਵਾਪਸ ਨਹੀਂ ਭੇਜਿਆ ਜਾਂਦਾ ਤਾਂ ਉਹ ਅੱਗੇ ਕੋਈ ਹੋਰ ਕਦਮ ਚੁੱਕਣਗੇ। ਉਹਨਾਂ ਨੂੰ ਜਿਸ ਹਾਲਤ ਵਿੱਚ ਰੱਖਿਆ ਗਿਆ ਹੈ ਉਹ ਬਹੁਤ ਮਾੜੀ ਹੈ। ਉੱਪਰੋਂ ਉਹ ਜ਼ਿਆਦਾ ਅੰਗਰੇਜ਼ੀ ਨਹੀਂ ਬੋਲਦੇ, ਜਿਸ ਕਾਰਨ ਉਹਨਾਂ ਨੂੰ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੂੰ ਕਈ ਦਵਾਈਆਂ ਦੀ ਲੋੜ ਹੈ, ਪਰ ਸਭ ਕੁਝ ਅਚਾਨਕ ਹੋਇਆ ਹੈ। ਦੂਜੇ ਪਾਸੇ ਅਧਿਕਾਰੀ ਕਹਿ ਰਹੇ ਹਨ ਕਿ ਉਹਨਾਂ ਕੋਲ ਕਾਗਜ਼ਾਤ ਨਹੀਂ ਹਨ ਅਤੇ ਉਹਨਾਂ ਨੂੰ ਭਾਰਤ ਵਾਪਸ ਭੇਜਿਆ ਜਾਣਾ ਹੈ। ਇਹ ਸਖਤੀ ਅਮਰੀਕਾ ਵਿੱਚ ਬਹੁਤ ਜ਼ਿਆਦਾ ਹੋ ਗਈ ਹੈ, ਖਾਸ ਤੌਰ ਤੇ ਜਦੋਂ ਤੋਂ ਟਰੰਪ ਸਰਕਾਰ ਆਈ ਹੈ। ਉਹਨਾਂ ਨੇ ਇਮੀਗ੍ਰੇਸ਼ਨ ਵਿਭਾਗ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਕਿ ਜਿਸ ਦੇ ਕੋਲ ਵੀ ਕਾਗਜ਼ ਨਹੀਂ ਹਨ ਉਸ ਨੂੰ ਫੜ ਕੇ ਵਾਪਸ ਭਾਰਤ ਜਾਂ ਉਸ ਦੇ ਦੇਸ਼ ਭੇਜ ਦਿਓ। ਹੁਣ harjitkaur ਜੀ, ਜੋ 73 ਸਾਲ ਦੀ ਬਜ਼ੁਰਗ ਔਰਤ ਹੈ, ਉੱਥੇ ਫਸੀ ਹੋਈ ਹੈ। ਇੱਕ ਪਾਸੇ ਉਸ ਦਾ ਪਰਿਵਾਰ ਬਾਹਰ ਪ੍ਰਦਰਸ਼ਨ ਕਰ ਰਿਹਾ ਹੈ। ਕਮਿਊਨਿਟੀ ਵਾਲੇ ਵੀ ਕਹਿ ਰਹੇ ਹਨ ਕਿ ਇਸ ਔਰਤ ਨੇ ਕਦੇ ਕਿਸੇ ਨੂੰ ਦੁੱਖ ਨਹੀਂ ਦਿੱਤਾ, ਕੋਈ ਗਲਤ ਕੰਮ ਨਹੀਂ ਕੀਤਾ। ਆਪਣੀ ਮਿਹਨਤ ਨਾਲ ਟੈਕਸ ਦੇ ਕੇ ਅਤੇ ਹਾਰਡ ਵਰਕ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ। ਪਰ ਦੂਜੇ ਪਾਸੇ ਉਹ ਕਹਿੰਦੇ ਹਨ ਕਿ ਉਹਨਾਂ ਕੋਲ ਕਾਗਜ਼ਾਤ ਨਹੀਂ। ਇਹ ਇੱਕ ਬਹੁਤ ਹੀ ਵਿਲੱਖਣ ਸਥਿਤੀ ਪੈਦਾ ਹੋ ਗਈ ਹੈ। ਇਹ ਖਬਰ ਪੂਰੇ ਅਮਰੀਕਾ, ਭਾਰਤ ਅਤੇ ਯੂਕੇ ਵਿੱਚ ਬਹੁਤ ਵਾਇਰਲ ਹੋ ਰਹੀ ਸੀ। ਮੈਂ ਸੋਚਿਆ ਕਿ ਇਹ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਹੁਣ ਸਾਡੇ ਪ੍ਰਵਾਸੀਆਂ ਦੀ ਹਾਲਤ ਦੂਜੇ ਦੇਸ਼ਾਂ ਵਿੱਚ ਆਸਾਨ ਨਹੀਂ ਹੈ। ਖਾਸ ਤੌਰ ਤੇ ਅਮਰੀਕਾ ਵਿੱਚ ਜੋ ਹੁਣ ਘਟਨਾਵਾਂ ਹੋਈਆਂ ਹਨ, ਉਸ ਕਾਰਨ ਬਹੁਤ ਸਖਤੀ ਹੋ ਰਹੀ ਹੈ। ਸਾਡਾ ਭਾਈਚਾਰਾ ਲੋਕਾਂ ਨੂੰ ਅਪੀਲ ਵੀ ਕਰ ਰਿਹਾ ਹੈ ਕਿ ਜੇਕਰ ਤੁਹਾਡੇ ਕੋਲ ਕਾਗਜ਼ਾਤ ਜਾਂ ਵੀਜ਼ਾ ਨਹੀਂ ਹੈ ਤਾਂ ਬਹੁਤ ਸਾਵਧਾਨ ਰਹੋ, ਕਿਉਂਕਿ ਹੁਣ ਉਹ ਸੜਕ ਤੇ ਵੀ ਰੋਕ ਕੇ ਕਾਗਜ਼ ਪੁੱਛ ਰਹੇ ਹਨ। harjitkaur ਜੀ ਨੇ ਆਪਣੇ ਵਕੀਲ ਨੂੰ ਦੱਸਿਆ ਹੈ ਕਿ ਉਹ ਜੇਲ੍ਹ ਵਿੱਚ ਨਹੀਂ ਰਹਿਣਾ ਚਾਹੁੰਦੀ। ਉਹ ਚਾਹੁੰਦੀ ਹੈ ਕਿ ਜਾਂ ਤਾਂ ਉਸ ਨੂੰ ਜਲਦੀ ਤੋਂ ਜਲਦੀ ਭਾਰਤ ਭੇਜਿਆ ਜਾਵੇ ਜਾਂ ਉਸ ਨੂੰ ਆਪਣੇ ਬੱਚਿਆਂ ਨਾਲ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖੋ ਕੀ ਬਣਦਾ ਹੈ। ਮੈਨੂੰ ਲੱਗਦਾ ਹੈ ਕਿ ਇੱਕ ਹਫ਼ਤੇ ਦੇ ਅੰਦਰ-ਅੰਦਰ ਇਹ ਸਭ ਕੁਝ ਸਪਸ਼ਟ ਹੋ ਜਾਵੇਗਾ। ਇਸ ਕਹਾਣੀ ਤੇ ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਣਾ। ਕਿ ਇੰਨੇ ਸਾਲ ਇੱਕ ਦੇਸ਼ ਵਿੱਚ ਰਹਿਣ ਤੋਂ ਬਾਅਦ, ਕੋਈ ਅਪਰਾਧ ਨਾ ਕਰਨ ਤੋਂ ਬਾਅਦ ਇੱਕ ਬਜ਼ੁਰਗ ਔਰਤ ਨਾਲ ਅਜਿਹਾ ਸਲੂਕ ਕਰਨਾ ਚਾਹੀਦਾ ਸੀ, ਜਾਂ ਤੁਹਾਨੂੰ ਲੱਗਦਾ ਹੈ ਕਿ ਕਾਗਜ਼ਾਤ ਨਾ ਹੋਣ ਕਾਰਨ ਅਜਿਹਾ ਹੋਇਆ ਹੈ? ਮੈਂ ਤੁਹਾਡੇ ਜਵਾਬਾਂ ਦੀ ਉਡੀਕ ਕਰਾਂਗਾ।